ਕਪੂਰਥਲਾ 'ਚ ਆਏ ਦਿਨ ਚੋਰਾਂ ਵੱਲੋਂ ਚੋਰੀ ਦੀਆਂ ਘਟਨਾਵਾਂ ਨੂੰ ਲਗਾਤਾਰ ਅੰਜਾਮ ਦਿੱਤਾ ਜਾ ਰਿਹਾ ਹੈ, ਜਿਸ ਤੋਂ ਕਿ ਇਲਾਕੇ ਦੇ ਲੋਕ ਬਹੁਤ ਪਰੇਸ਼ਾਨ ਹਨ। ਪਰ ਚੋਰਾਂ ਦੇ ਮਾੜੇ ਦਿਨਾਂ ਦੀ ਪੁੱਠੀ ਗਿਣਤੀ ਉਦੋਂ ਸ਼ੁਰੂ ਹੋ ਗਈ ਜਦੋਂ ਉਹਨਾਂ ਨੇ ਇੱਕ ਰਾਤ ਕਿਸਾਨ ਗੁਰਸ਼ਿੰਦਰ ਸਿੰਘ ਵਾਸੀ ਪਿੰਡ ਰਾਜਪੁਰ ਦੀ ਮੱਝ ਚੋਰੀ ਕਰ ਲਈ। ਬਸ ਫਿਰ ਕੀ ਸੀ, ਗੁਰਸ਼ਿੰਦਰ ਸਿੰਘ ਨੇ ਚੋਰਾਂ ਨੂੰ ਸਬਕ ਸਿਖਾਉਣ ਦੀ ਠਾਣ ਲਈ ਤੇ ਆਪਣੇ ਤੌਰ ਤੇ ਸਰਗਰਮੀ ਨਾਲ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ।
ਤੇ ਮੱਝ ਨੇ ਦੋ ਜਣੇ ਖੋਲੀ ਆ, ਪੈਰ ਤੇਰਾ ਲੱਗਾ 8 ਨੰਬਰ ਦੀ ਚੱਪਲ।
ਨਹੀਂ ਭਾਜੀ, ਮੇਰਾ ਨਹੀਂ, ਮੈਂ ਕੋਲੇ।
ਸਾਡੇ ਪਿੰਡ ਦਾ ਬੰਦਾ ਸੀ ਕੋਈ ਨਾਲ?
ਸਾਡੇ ਪਿੰਡ ਦਾ ਬੰਦਾ।
ਨਹੀਂ ਭਾਈ।
ਰਾਜਪੁਰ ਦਾ। ਫੋਨ ਤੇ ਗੱਲ ਕਿਹਨਾਂ ਹੁੰਦੀ ਤੇਰੀ? ਉਹ ਚੁੱਪ। ਉਹ ਫੋਨ ਤੇ ਗੱਲ ਕਿਹਨਾਂ ਹੁੰਦੀ ਤੇਰੀ?
ਭਾਈ, ਗੋਪੀ ਨਾਲ ਹੈਗੀ ਗੱਲ।
ਗੋਪੀ ਨੂੰ ਕਿਹਦਾ ਫੋਨ ਆਉਂਦਾ ਸੀ?
ਗੋਪੀ ਗਾਂ ਲੱਖੇ ਦਾ, ਲੱਖੇ ਤੋਂ ਗਾਂਹ ਨਹੀਂ ਮੈਨੂੰ ਪਤਾ।
ਤੂੰ ਸਾਡੇ ਪਿੰਡ ਸਿਵਿਆਂ 'ਚ ਗੱਡੀ ਲਿਆਂਦੀ ਪਹਿਲੋਂ? ਉਹ ਚੁੱਪ। ਸਾਡੇ ਪਿੰਡ ਸਿਵਿਆਂ 'ਚ ਗੱਡੀ ਕਿਹਨੇ ਲਿਆਂਦੀ?
ਗੋਪੀ।
ਗੋਪੀ ਲੈ, ਤੂੰ ਤੇ ਲੱਖਾ ਸਿਵਿਆਂ 'ਚ ਮੱਝ ਬੱਧੀ।
ਹਾਂ, ਇਹ ਨਹੀਂ, ਇਹ
ਫੇਰ ਤੁਹਾਡੇ ਕੋਲ ਉੱਥੇ ਨਹੀਂ ਚੜੀ ਤਾਂ ਉਹ ਥੇ ਤੇ ਖੜੀ ਨਾ ਮੱਝ ਤੁਸੀਂ। ਥੇ ਤੋਂ ਲੱਦੀ ਜਾ ਕੇ। ਭੈਣ ਚੁੱਦਾ ਮੱਝ ਗੱਬਣ ਮੱਝ ਮਾਰਤੀ ਆ ਤੂੰ, ਤੀਲੇ ਵਰਗੀ ਕਰਤੀ। ਸਾਲਿਆ 2 ਲੱਖ ਦੀ ਮੱਝ ਆ ਮੇਰੀ।
ਕਿੰਨਾ ਜਵਾਨ ਤੂੰ ਭੈਣ, ਚੰਗੇ ਭਲੇ ਘਰ।
ਭੈਣ ਚੁੱਦਾ ਚੰਗੇ ਭਲੇ ਤੂੰ ਘਰ ਦਾ ਤੂੰ।
ਹਾਂਜੀ ਸਰ, ਕੀ ਤੁਹਾਡਾ ਨਾਂ ਔਰ ਕਿਹੜਾ ਪਿੰਡ ਹੈ?
ਗੁਰਸ਼ਿੰਦਰ ਸਿੰਘ ਨਾਂ ਜੀ ਮੇਰਾ, ਰਾਜਪੁਰ ਪਿੰਡ ਆਪਣਾ।
ਕੀ ਤੁਹਾਡਾ ਨੁਕਸਾਨ ਹੋਇਆ ਸੀ ਜਿਹੜਾ ਚੋਰਾਂ ਵੱਲੋਂ?
ਆਪਣੀ ਮੱਝ ਖੋਲ ਕੇ ਲੈ ਗਏ ਸੀ ਤੇ ਮੱਝ ਖੋਲ ਕੇ ਲੈ ਗਏ ਆਪਣੇ ਕੋਈ ਮੁੰਡੇ ਰਾਤ ਚੋਰੀ ਕਰਕੇ ਲੈ ਗਏ ਇੱਥੋਂ। ਆਪਾਂ ਇਹਦਾ ਕੋਤਵਾਲੀ ਪਰਚਾ ਵੀ ਦਰਜ ਕਰਵਾਇਆ, ਦਰਖਾਸਤ ਦਰਜ ਕਰਵਾਈ ਸੀ ਤੇ ਆਪਣੇ ਉੱਥੋਂ ਆਪਣੇ ਨਾਲ ਲਾ ਕੇ ਸੱਜਣ ਮਿੱਤਰਾਂ ਲੈ ਕੇ ਅਸੀਂ ਵੀ ਇਹਨਾਂ ਦੀ ਭਾਲ ਕੀਤੀ।
ਮਤਲਬ ਤੁਸੀਂ ਖੁਦ ਆਪ?
ਆਪ ਭਾਲ ਕੀਤੀ ਵੀ ਭਾਲ ਕਰਕੇ ਨਾਲ ਸਾਡੇ ਚਲੋ ਪੁਲਿਸ ਦਾ ਸਹਿਯੋਗ ਹੈ ਸਾਡੇ ਨਾਲ ਵੀ ਭਾਲ ਕਰਕੇ ਅਸੀਂ ਬੰਦੇ ਲੱਭੇ, ਬੰਦੇ ਲੱਭ ਕੇ ਅਸੀਂ ਆਪਦੀ ਮੱਝ ਲੱਭ ਲਿਆਂਦੀ ਹੈ ਜੀ।
ਨਹੀਂ, ਤੁਸੀਂ ਉਹ ਚੋਰਾਂ ਤੱਕ ਕਿੱਦਾਂ ਪਹੁੰਚੇ ਤੁਸੀਂ?
ਬਸ ਜੀ ਐਦਾਂ ਹੀ ਉਹਨਾਂ ਦੀ ਪੈੜ ਤੇ ਵੀ ਐਦਾਂ ਲੱਭਦੇ ਰਹੇ 2-4 ਦਿਨ, ਕੈਮਰੇ ਫੋਲੇ ਪਿੰਡਾਂ ਦੇ ਆਸੇ-ਪਾਸਿਓਂ ਤੇ ਕੈਮਰਿਆਂ 'ਚ ਉਹਨਾਂ ਦੀਆਂ ਤਸਵੀਰਾਂ ਫੋਟੋਆਂ ਆ ਗਈਆਂ ਜੀ।
ਉਹ ਜਿਹੜੇ ਕਥਿਤ ਚੋਰ ਸੀ, ਤੁਹਾਡੇ ਇੱਥੇ ਪਹਿਲੋਂ ਕੰਮਕਾਰ ਕਰਨ ਆਉਂਦੇ ਰਹੇ?
ਹਾਂਜੀ। ਮੇਰੇ ਉਹ ਮਹੀਨਾ ਪਹਿਲਾਂ ਜੀ ਖਾਦ ਪਾ ਕੇ ਗਿਆ ਸੀ। ਖਾਦ ਪਾ ਕੇ ਗਿਆ ਸੀ ਤੇ ਬਾਅਦ ਮਹੀਨੇ ਬਾਅਦ ਆਣ ਕੇ ਮੇਰੀ ਮੱਝ ਚੋਰੀ ਕਰਕੇ ਲੈ ਗਿਆ।
ਮਤਲਬ ਤੁਹਾਨੂੰ ਉਹਨਾਂ ਤੇ ਸ਼ੱਕ ਸੀਗਾ?
ਮੈਨੂੰ ਉੱਤੇ ਸ਼ੱਕ ਸੀ ਵੀ ਉਹ ਪੁੱਠੇ ਸਿੱਧੇ ਕੰਮ ਇਦਾਂ ਦੇ ਕਰਦਾ ਵਾ, ਵੀ ਨਸ਼ੇ ਪੱਤੇ ਦਾ ਆਦੀ ਆ, ਵੀ ਇਦਾਂ ਦੇ ਕੰਮ ਕਰਦਾ ਵਾ।
ਠੀਕ ਹੈ। ਤੇ ਪੁਲਿਸ ਦਾ ਕਿਹੋ ਜਿਹਾ ਸਹਿਯੋਗ ਰਿਹਾ ਤੁਹਾਡੇ ਨਾਲ?
ਪੁਲਿਸ ਦਾ ਸਹਿਯੋਗ ਬਹੁਤ ਵਧੀਆ ਹੈ ਸਾਡੇ ਨਾਲ। ਆਪਣੇ ਪਹਿਲੋਂ ਕੋਤਵਾਲੀ ਵਾਲਿਆਂ ਦਾ, ਫੇਰ ਆਪਾਂ ਉਹਨਾਂ ਨੂੰ ਸੀਏ ਸਟਾਫ 'ਚ ਦਰਖਾਸਤ ਦਿੱਤੀ ਵੀ ਆਪਣੇ ਉਹ ਥਾਣਾ ਸੀਏ ਸਟਾਫ ਵਾਲੇ ਮੁਖੀ ਆਪਣੇ ਜਰਨੈਲ ਸਿੰਘ ਜੀ, ਉਹਨਾਂ ਨੇ ਬਹੁਤ ਸਾਥ ਦਿੱਤਾ ਆਪਣਾ।
ਤੇ ਪੁਲਿਸ ਜਾਂਚ ਵਿੱਚ ਹੋਰ ਵੀ ਕੋਈ ਜਿਹੜੇ ਇਦਾਂ ਦੇ ਉਹਨਾਂ ਨੇ ਅਪਰਾਧ ਕੀਤੇ ਸਾਹਮਣੇ ਆਏ ਆ?
ਹੁਣ ਮੰਨਣ ਤੇ ਦਾ ਜੀ, ਲਾਗੇ ਲਾਗੇ ਅਸੀਂ ਵੀ ਕਾਫੀ ਚੋਰੀਆਂ ਕੀਤੀਆਂ ਵਾ।
ਠੀਕ ਹੈ ਜੀ।
ਬਾਕੀ ਹੁਣ ਇਹ ਤੇ ਚਲੋ ਮੁਲਾਜ਼ਮਾਂ ਨੇ ਆਪੇ ਮਨਾ ਲੈਣਾ ਜੀ।
ਇਸ ਤੁਹਾਡੇ ਇਲਾਕੇ 'ਚ ਪਹਿਲਾਂ ਵੀ ਕੋਈ ਇਦਾਂ ਦੀਆਂ ਚੋਰੀਆਂ ਜਾਂ ਵਾਰਦਾਤਾਂ ਇਦਾਂ ਦੀਆਂ ਹੋ ਰਹੀਆਂ ਸੀਗੀਆਂ?
ਵਾਰਦਾਤਾਂ ਸਾਡੇ ਲਾਗੇ ਲਾਗੇ ਬਹੁਤ ਹੋ ਰਹੀਆਂ ਸੀ ਜੀ। ਜਿੱਦਾਂ ਸਾਡੇ ਲਾਗੇ ਭਵਾਨੀਪੁਰ ਅੱਡੇ ਤੇ ਬਹੁਤ ਚੋਰੀਆਂ ਇਹਨਾਂ ਕੀਤੀਆਂ, ਮੰਨ ਵੀ ਰਹੇ ਆ ਇਹ ਵੀ ਅਸੀਂ ਲਾਗੇ ਲਾਗੇ ਮੱਝਾਂ ਖੋਲੀਆਂ।
ਤੇ ਇਹ ਤੁਹਾਡੀ ਜਿਹੜਾ ਨੁਕਸਾਨ ਕਿੰਨੇ ਕੁ ਦਾ ਹੋਇਆ ਸੀਗਾ?
ਆਪਣੀ ਮੱਝ ਇਹ ਲੱਖ ਸਵਾ ਲੱਖ ਦੀ ਮੱਝ ਇਹ ਲਿਆਂਦੀ ਵੀ ਹੁਣ ਗੱਭਣ ਹੈਗਾ ਸੂਣ ਵਾਲੀ, ਪਿਛਲੇ ਸੀਜ਼ਨ ਲੱਖ ਸਵਾ ਲੱਖ ਦੀ ਮੱਝ ਲਿਆਂਦੀ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਦੇ ਵੀ ਇਦਾਂ ਦੇ ਗਰੋਹ ਨੂੰ ਨੱਥ ਪਾਈ ਜਾਵੇ ਵੀ ਗਾਂ ਕਿਸੇ ਹੋਰ ਦਾ ਨੁਕਸਾਨ ਨਾ ਇਹ ਹੋਵੇ।
ਧੰਨਵਾਦ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।